ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੇਨਤੀ ਬਾਈ ਜੀ, ਜਿਹੜੇ ਸੰਗਤਾਂ ਹਜੂਰ ਸਾਹਿਬ ਜਾਣਾ ਚਾਹੁੰਦੀਆਂ ਹਨ ਜਾਂ ਸੋਚੀ ਬੈਠੇ ਜਾਣ ਵਾਸਤੇ, ਉਹਨਾਂ ਵਾਸਤੇ ਖਾਸ ਕਰਕੇ ਆ। ਤੇ ਵੀਡੀਓ ਨੂੰ ਮੈਂ ਮੈਂ ਪਹਿਲਾਂ ਕਹਿਣਾ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਇਹ ਵੀਡੀਓ ਕਿਸੇ ਦੇ ਕੰਮ ਆ ਸਕੇ। ਬਹੁਤ ਵਧੀਆ ਜਾਣਕਾਰੀ ਦੇਣ ਲੱਗਿਆ ਬਾਈ ਜੀ ਵੀਡੀਓ ਦੇ ਵਿੱਚ। ਮੈਂ ਮੈਂ ਤਕਰੀਬਨ ਆਪ ਪੰਦਰਾਂ ਕੁ ਵਾਰੀ ਹਜੂਰ ਸਾਹਿਬ ਦੀ ਯਾਤਰਾ ਕਰਕੇ ਆਇਆ। ਸੰਗਤਾਂ ਮੇਰੇ ਪਿੰਡੋਂ ਬਾਹਰੋਂ ਵੀ ਸੰਗਤਾਂ ਸਾਡੇ ਨਾਲ ਜਾਂਦੀਆਂ ਰਹਿੰਦੀਆਂ ਤੇ ਅਸੀਂ ਤੀਹ, ਚਾਲੀ, ਪੰਜਾਹ, ਸੱਠ ਬੰਦੇ ਵੀ ਹਜੂਰ ਸਾਹਿਬ ਗਏ ਆ, ਕਦੇ ਕਿਸੇ ਨੂੰ ਮੁਸ਼ਕਲ ਨਹੀਂ ਆਈ, ਕਿਉਂਕਿ ਬਾਈ ਜੀ ਐਕਸਪੀਰੀਅੰਸ ਹੋ ਗਿਆ। ਇੱਕ ਦੋ ਵਾਰੀ ਮਤਲਬ ਗਏ ਸੀਗੇ, ਮੁਸ਼ਕਲਾਂ ਆਈਆਂ ਸੀਗੀਆਂ। ਹੁਣ ਇੱਕ ਐਕਸਪੀਰੀਅੰਸ ਹੋ ਗਿਆ, ਰੇਲ ਦਾ ਸਾਰਾ ਕਾਨੂੰਨ ਕਾਇਦਾ ਕਾਨੂੰਨ ਦਾ ਪਤਾ ਲੱਗ ਗਿਆ ਵੀ ਕਿਵੇਂ ਸੀਟਾਂ ਬੁੱਕ ਕਰਾਉਣੀਆਂ। ਅੱਜ ਆਪਾਂ ਰੇਲਵੇ ਦੀਆਂ ਸੀਟਾਂ ਵਾਸਤੇ ਗੱਲ ਕਰਦੇ ਹਾਂ। ਜਦੋਂ ਅਸੀਂ ਹਜੂਰ ਸਾਹਿਬ ਜਾਂਦੇ ਹਾਂ ਨਾ, ਉੱਥੋਂ ਸਾਨੂੰ ਮੁਸ਼ਕਲਾਂ ਆਉਂਦੀਆਂ ਹੈਗੀਆਂ। ਕਈ ਵਾਰੀ ਇੱਧਰੋਂ ਪੰਜਾਬ ਤੋਂ ਬੰਦੇ ਸੀਟ ਇੱਕ ਸਾਈਡ ਦੀ ਬੁੱਕ ਕਰਾ ਕੇ ਵਗ ਜਾਂਦੇ ਆ, ਉੱਧਰੋਂ ਸੀਟ ਕਈ ਵਾਰੀ ਮੁਸ਼ਕਲ ਨਾਲ ਮਿਲਦੀ ਹੈ ਜਾਂ ਉੱਥੋਂ ਦੇ ਜਿਹੜੇ ਬੰਦੇ ਬੈਠੇ ਕਈ ਵਾਰੀ ਉਹ ਫਰੋਡ ਵੀ ਕਰ ਜਾਂਦੇ ਆ। ਕਈ ਵਾਰੀ ਇੱਧਰੋਂ ਵੀ ਜਦੋਂ ਆਪਾਂ ਸੀਟ ਬੁੱਕ ਕਰਾਉਣੇ ਆ, ਉਦੋਂ ਕੀ ਹੁੰਦਾ ਹੈਗਾ, ਆਪਾਂ ਏਜੰਟ ਤੋਂ ਸੀਟ ਬੁੱਕ ਕਰਾ ਲੈਂਦੇ ਆ। ਕਈ ਵਾਰੀ ਏਜੰਟ ਇੱਕ ਸਾਈਡ ਦੀ ਸੀਟ ਬੁੱਕ ਕਰਕੇ ਦੇ ਦਿੰਦਾ ਆਪਾਂ ਨੂੰ ਤੇ ਆਪਾਂ ਅਣਜਾਣ ਆਪਣੇ 'ਚ ਵਗ ਜਾਂਦੇ ਹਾਂ, ਉੱਧਰੋਂ ਆਪਾਂ ਵਾਪਸ ਆਉਂਦੇ, ਆਪਾਂ ਨੂੰ ਸੀਟ ਨਹੀਂ ਮਿਲਦੀ। ਕਿਉਂਕਿ ਇਹ ਘਟਨਾ ਮੈਂ ਦੇਖੀ ਆ ਬਾਈ ਜੀ, ਹਜੂਰ ਸਾਹਿਬ ਜਦੋਂ ਜਾਂਦੇ ਹਾਂ ਉੱਥੇ ਅਕਸਰ ਇੱਕ ਵਾਰੀ ਬੰਦੇ ਸਾਨੂੰ ਇਹੋ ਜਿਹੇ ਮਿਲੇ ਹੀ ਆ ਵੀ ਜਿਹੜੇ ਕਹਿੰਦੇ ਸਾਨੂੰ ਸੀਟਾਂ ਨਹੀਂ ਮਿਲੀਆਂ ਜਾਂ ਵੇਟਿੰਗ 'ਚ ਆ ਜਾਂਦੀਆਂ, ਬੱਚੇ ਨਾਲ ਹੁੰਦੇ ਆ, ਮਾਤਾਵਾਂ ਨਾਲ ਹੁੰਦੀਆਂ, ਬਜ਼ੁਰਗ ਨਾਲ ਹੁੰਦੇ ਆ, ਉਹਨਾਂ ਨੂੰ ਮੁਸ਼ਕਲ ਬਹੁਤ ਆਉਂਦੀ ਆ। ਇਸ ਕਰਕੇ ਬਾਈ ਜਿਹੜੇ ਨੇ ਹਜੂਰ ਸਾਹਿਬ ਜਾਣਾ ਹੋਵੇ ਮਾਨਸਾ ਏਰੀਏ ਵਿੱਚੋਂ, ਕੋਈ ਵੀਹ ਪੰਜਾਹ ਕਿਲੋਮੀਟਰ ਦੂਰ ਬੈਠਾ ਬੰਦਾ ਜਿਹੜਾ ਹਨਾ ਵੀਡੀਓ ਨੂੰ ਦੇਖ ਰਿਹਾ, ਉਹ ਬਾਈ ਸੰਪਰਕ ਕਰ ਲੇ ਮੇਰੇ ਨਾਲ। ਜ਼ਿਮੀਂਦਾਰ ਫੀਡ ਸਟੋਰ ਮੂਸੇ ਸਾਡੀ ਦੁਕਾਨ ਹੈ, ਮਤਲਬ ਫੈਕਟਰੀ ਹੈ ਫੀਡ ਦੀ, ਤੇ ਉੱਥੇ ਆ ਮਿਲ ਕੇ ਆ ਕੇ ਮਿਲ ਸਕਦਾ ਹੈ। ਅਸੀਂ ਕੋਈ ਕਿਸੇ ਤੋਂ ਪੈਸਾ ਨਹੀਂ ਲੈਣਾ, ਅਸੀਂ ਸੇਵਾ ਹੀ ਕਰਨੀ ਆ। ਕਿਉਂਕਿ ਮੈਂ ਇੱਕ ਬਾਈ ਦੀ ਵੀਡੀਓ ਦੇਖੀ ਸੀਗੀ, ਪੋਸਟਰ ਦੇਖਿਆ ਸੀ ਫੇਸਬੁੱਕ ਦੇ ਉੱਤੇ, ਅੰਮ੍ਰਿਤਸਰ ਤੋਂ ਸੀ ਬਾਈ। ਉਹ ਬਾਈ ਹਰ ਇੱਕ ਦੋ ਮਹੀਨਿਆਂ ਬਾਅਦ ਹਜੂਰ ਸਾਹਿਬ ਜਾਂਦਾ ਸੰਗਤ ਨੂੰ ਦੇ ਕੇ ਫ੍ਰੀ ਦੇ ਵਿੱਚ। ਮਤਲਬ ਹਰ ਇੱਕ ਨੇ ਕਿਰਾਇਆ ਤਾਂ ਆਪਦਾ ਲਾਉਣਾ ਹੀ ਆ, ਪਰ ਉਹ ਬੰਦਾ ਆਪਦੀ ਜੇਬ ਚੋਂ ਆਪਦਾ ਕਿਰਾਇਆ ਆਪ ਲਾਉਂਦਾ। ਇਸ ਕਰਕੇ ਵੀ ਮੈਂ ਵੀ ਦੇਖਦਾ ਹੁੰਦਾ ਤੇ ਮੈਂ ਤਾਂ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਲੋਕ ਹੈਰਾਨ ਹੁੰਦੇ ਆ, ਪਬਲਿਕ ਜਿਹੜੇ ਯਾਤਰੀ ਹੈਰਾਨ ਹੁੰਦੇ ਆ, ਹਨਾ, ਪਬਲਿਕ ਇੱਕ ਤਰ੍ਹਾਂ ਦੀ ਹੈਰਾਨ ਹੁੰਦੀ ਆ। ਤੇ ਬਾਈ ਜੀ ਜਿਹਨੇ ਟ੍ਰੇਨ ਵਾਸਤੇ ਕੁਛ ਵੀ ਪੁੱਛਣਾ ਹੋਵੇ ਵੀ ਕਦੋਂ ਸੀਟਾਂ ਬੁੱਕ ਹੋਣਗੀਆਂ ਜਾਂ ਕਦੋਂ ਸੀਟਾਂ ਵਿਹਲੀਆਂ ਨੇ, ਕਿਵੇਂ ਬੁੱਕ ਹੋਣਗੀਆਂ, ਮੈਂ ਸਟੇਸ਼ਨ 'ਤੇ ਜਾ ਕੇ ਨਾਲ ਫਾਰਮ ਭਰ ਕੇ ਆਪ ਬੁੱਕ ਕਰਵਾਇਆ ਹੁੰਦਾ, ਹਨਾ। ਇਹ ਵੀ ਇੱਕ ਜਿਵੇਂ ਕਹੀਏ ਆਪਾਂ ਨਸ਼ਾ ਹੀ ਹੁੰਦਾ ਤੇ ਵੀ ਕਿਸੇ ਦੀ ਸੇਵਾ ਕਰਨੀ ਤੇ ਪਰਮਾਤਮਾ ਸਭ ਕੁਝ ਦੇਖਦਾ ਨਾ, ਬੰਦਾ ਅਸੀਸ ਦਿੰਦਾ, ਵਧੀਆ ਆਪਣਾ ਫਾਇਦਾ ਹੋਇਆ। ਇਸ ਕਰਕੇ ਅਸੀਂ ਕਿਸੇ ਤੋਂ ਪੈਸਾ ਤਾਂ ਲੈਣਾ ਨਹੀਂ ਹੈਗਾ, ਸੇਵਾ ਹੀ ਕਰਨੀ ਆ। ਸਾਨੂੰ ਆ ਕੇ ਮਿਲ ਸਕਦਾ ਜਾਂ ਫੋਨ 'ਤੇ ਵੀ ਸੰਪਰਕ ਕਰ ਸਕਦਾ। ਨੰਬਰ ਮੇਰਾ ਅਠਾਨਵੇਂ ਸੱਤ ਸੌ ਇੱਕੀ ਸਤਵੰਜਾ ਨੌ ਸੌ ਤੇਰਾਂ ਇਹ ਨੰਬਰ ਹੈ ਮੇਰਾ। ਹਜੂਰ ਸਾਹਿਬ ਵਾਸਤੇ ਟ੍ਰੇਨ ਵਾਸਤੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਵੀ ਕਦੋਂ ਟ੍ਰੇਨ ਚੱਲਣੀ ਹੈ, ਕਿੱਥੋਂ ਚੱਲਣੀ ਹੈ, ਕਿੱਥੋਂ ਬੈਠਣਾ, ਕਦੋਂ ਸੀਟ ਮਿਲਣੀ ਹੈ, ਕਦੋਂ ਖਾਲੀ ਹੈਗੀ ਹੈ, ਹਨਾ, ਸਾਰਾ ਕੁਛ ਬਾਈ ਮੈਂ ਦੱਸ ਦੂੰਗਾ। ਤੇ ਜਿਹੜੀ ਸੀਟ ਆ ਹਮੇਸ਼ਾ ਲਈ ਆਉਣ ਜਾਣ ਦੀ ਕਰਾ ਕੇ ਜਾਓ, ਕਰਾਓ ਵੀ ਰੇਲਵੇ ਦੇ ਕਾਊਂਟਰ ਤੋਂ, ਪ੍ਰਾਈਵੇਟ ਘੱਟ ਕਰਾਓ, ਕਿਉਂਕਿ ਪ੍ਰਾਈਵੇਟ ਕਈ ਕਈ ਵਾਰੀ ਸੀਟਾਂ ਜਿਵੇਂ ਹੁੰਦਾ ਵੇਟਿੰਗ ਬੰਦ ਹੋ ਗਈ ਤਾਂ ਕਈ ਵਾਰੀ ਸੀਟ ਕੈਂਸਲ ਵੀ ਹੋ ਜਾਂਦੀ ਹੁੰਦੀ ਹੈ, ਤਾਂ ਆਪਾਂ ਨੂੰ ਕਈ ਵਾਰੀ ਪੇਪਰ ਕੱਢ ਕੇ ਦੇ ਦਿੰਦਾ ਉਹ ਇੱਕ ਸਾਈਡ ਦਾ, ਆਪਾਂ ਨੂੰ ਨਹੀਂ ਪਤਾ ਹੁੰਦਾ। ਇਸ ਕਰਕੇ ਜਿਹੜੀ ਸੰਗਤ ਨੇ ਹਜੂਰ ਸਾਹਿਬ ਜਾਣਾ ਹੋਵੇ।
ਉਹ ਸੰਪਰਕ ਕਰ ਲਏ ਬਾਈ ਜੀ, ਹੈ ਨਾ। ਮੈਂ ਉਹਨਾਂ ਨੂੰ ਕੋਈ ਪੈਸਾ ਨਹੀਂ ਲੈਣਾ, ਉਹਨਾਂ ਦੀ ਫ੍ਰੀ 'ਚ ਜੋ ਮਦਦ ਹੋਊਗੀ ਉਹ ਕਰੂੰਗਾ ਅਤੇ ਫਾਰਮ ਭਰ ਕੇ ਦੇਣੇ ਹੋਏ, ਸਟੇਸ਼ਨ 'ਤੇ ਜਾ ਕੇ ਸੀਟਾਂ ਬੁੱਕ ਕਰਾਉਣੀਆਂ, ਸਾਰਾ ਕੁਛ ਮੈਂ ਕਰਾ ਕੇ ਦੇ ਦੂੰਗਾ, ਕਿਉਂਕਿ ਮੈਨੂੰ ਇਸ ਚੀਜ਼ ਦਾ ਤਜਰਬਾ ਜਿਹਾ ਹੋ ਚੁੱਕਿਆ ਹੈ ਨਾ, ਕਾਫੀ ਵਾਰ ਜਾਇਆ ਆ। ਇਸ ਕਰਕੇ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਕਿਸੇ ਤੱਕ ਪਹੁੰਚ ਜੇ, ਕਿਸੇ ਵੀਰ ਨੂੰ ਜਾਣਾ ਹੁੰਦਾ ਹਜੂਰ ਸਾਹਿਬ, ਉਹਨੂੰ ਨੌਲੇਜ ਮਿਲ ਸਕੇ ਇਸ ਦੇ ਪ੍ਰਤੀ, ਹੈ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।